ਹਿੰਦੂ ਆਗੂ ਮੋਹਨਦਾਸ ਕਰਮਚੰਦ ਗਾਂਧੀ ਆਮ ਫਿਰਕੂ ਹਿੰਦੂਆਂ ਵਾਂਗ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਇੱਕ ਅੰਗ ਕਿਹਾ ਕਰਦਾ ਸੀ। ਸਿੱਖ ਆਗੂਆਂ ਨੇ ਉਸ ਨੂੰ ਮਿਲ ਕੇ ਤੇ ਬਿਆਨਾਂ ਦੇ ਰਾਹੀਂ ਤੇ ਇਕੱਠਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਵੀ ਉਹਨੂੰ ਅਜਿਹਾ ਕਹਿਣ ਤੋਂ ਰੋਕਿਆ ਸੀ। ਇਸ ਤੇ ਇੱਕ ਪੰਜਾਬੀ ਅਖਬਾਰ ਨੇ ਗਾਂਧੀ ਬਾਰੇ ਲਿਖਿਆ ਸੀ, ਮਹਾਤਮਾ ਗਾਂਧੀ ਪਾਗਲ ਹੋ ਗਿਆ ਹੈ। ਆਪਣੀ ਇੱਕ ਕਿਤਾਬ ਕਲੈਕਟਡ ਵਰਕਸ ਦੀ ਜਿਲਦ 88 ਸਫੇ 4-5 ਦੇ ਵਿੱਚ ਲਿਖਦਾ ਹੈ ਕਿ ਗ੍ਰੰਥ ਸਾਹਿਬ ਕੀ ਹੈ। ਜੇ ਸਿੱਖ 1.25 ਲੱਖ ਦੇ ਨਾਲ ਇੱਕ ਲੜ ਸਕਦਾ ਹੈ ਤਾਂ ਫਿਰ ਕਿਰਪਾਨਾਂ ਰੱਖਣ ਦੀ ਕੀ ਲੋੜ ਹੈ? ਜਿਲਦ ਨੰਬਰ 90 ਦੇ ਸਫਾ 177 ਦੇ ਉੱਤੇ ਲਿਖਦਾ ਹੈ ਕਿ ਤੁਹਾਡਾ ਗ੍ਰੰਥ ਸਾਹਿਬ ਜਿਹੜਾ ਉਹ ਮੈਂ ਪੜ੍ਹਦਾ ਹਾਂ, ਪਰ ਮੈਂ ਤੁਹਾਨੂੰ ਖੁਸ਼ ਕਰਨ ਵਾਸਤੇ ਨਹੀਂ ਪੜ੍ਹਦਾ, ਮੈਂ ਅਜਿਹਾ ਕਰਨ ਵਾਸਤੇ ਨਹੀਂ ਪੜ੍ਹਦਾ। ਕਬੂਤਰ ਜਿਵੇਂ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੈਂਦੀ ਏ, ਐਵੇਂ ਜਿਹੜੇ ਇਹਦੇ ਕਾਂਗਰਸ ਦੇ ਆਗੂ ਸਨ ਉਹ ਗੁੰਗੇ ਬਣੇ ਰਹਿੰਦੇ ਤੇ ਅੱਖਾਂ ਮੀਟੀ ਰਹਿੰਦੇ ਸਨ, ਖਾਸ ਕਰਕੇ ਪ੍ਰਤਾਪ ਸਿੰਘ ਕੈਰੋਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ ਦਾ TV NRI ਤੇ ਮੈਂ ਲੈ ਕੇ ਆਇਆ ਵਾਂ ਇਤਿਹਾਸ ਤੇ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਉਹਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡੀ ਜਿਹੜੀ ਕੋਸ਼ਿਸ਼ ਹੈ ਪਸੰਦ ਆਵੇਗੀ। ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਣ ਦੀ ਜ਼ਰੂਰ ਖੇਚਲਾ ਕਰਿਆ ਕਰੋ ਜੀ। ਅੱਜ 9 ਅਪ੍ਰੈਲ ਆ। 9 ਅਪ੍ਰੈਲ 1598 ਦੇ ਦਿਨ ਗੁਰੂ ਰਾਮਦਾਸ ਸਾਹਿਬ ਦੇ ਮਹਿਲ ਤੇ ਗੁਰੂ ਅਰਜਨ ਸਾਹਿਬ ਦੇ ਮਾਤਾ ਬੀਬੀ ਭਾਨੀ ਜੀ ਚੜ੍ਹਾਈ ਕਰ ਗਏ ਸਨ। ਉਹਨਾਂ ਦਾ ਜਿਹੜਾ ਜਨਮ ਸੀ ਉਹ 30/4/1533 ਦੇ ਵਿੱਚ ਹੋਇਆ ਸੀ। ਗੁਰੂ ਅਮਰਦਾਸ ਸਾਹਿਬ ਜੀ ਦੀ ਬੇਟੀ ਬੀਬੀ ਭਾਨੀ ਦਾ ਵਿਆਹ ਜਿਹੜਾ ਸੀ ਉਹ 16 ਫਰਵਰੀ 1554 ਦੇ ਦਿਨ ਗੁਰੂ ਰਾਮਦਾਸ ਸਾਹਿਬ ਜੀ ਦੇ ਨਾਲ ਹੋਇਆ ਸੀ। ਆਪ ਜੀ ਦੇ ਘਰ 1558 ਦੇ ਵਿੱਚ ਵੱਡੇ ਪੁੱਤਰ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਪ੍ਰਿਥੀ ਚੰਦ ਸੀ। 1560 ਦੇ ਵਿੱਚ ਦੂਜੇ ਪੁੱਤਰ ਮਹਾਦੇਵ ਨੇ ਜਨਮ ਲਿਆ ਤੇ 15 ਅਪ੍ਰੈਲ 1563 ਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਜਨਮ ਲਿਆ। ਆਪ ਦੇ ਪਤੀ ਗੁਰੂ ਰਾਮਦਾਸ ਸਾਹਿਬ ਇਹਨਾਂ ਦੀ ਮੌਤ ਤੋਂ ਤਕਰੀਬਨ 17 ਸਾਲ ਪਹਿਲਾਂ 1581 ਦੇ ਵਿੱਚ ਜੋਤੀ ਜੋਤ ਸਮਾ ਚੁੱਕੇ ਸਨ। ਗੁਰੂ ਹਰਿਰਾਏ ਸਾਹਿਬ ਦਾ ਵਿਆਹ 14 ਜਨਵਰੀ 1640 ਦੇ ਦਿਨ ਅਰੂਪਨਗਰ ਜ਼ਿਲ੍ਹਾ ਗੁਜਰਾਂਵਾਲਾ ਦੇ ਭਾਈ ਦਇਆ ਰਾਮ ਦੀ ਬੇਟੀ ਸੁਲੱਖਣੀ ਜੀ ਨਾਲ ਹੋਇਆ ਸੀ। ਗੁਰੂ ਹਰਿਰਾਏ ਸਾਹਿਬ ਦੀ ਪਤਨੀ ਬੀਬੀ ਸੁਲੱਖਣੀ ਦੇ ਮਾਪੇ ਜਿਹੜੇ ਸਨ ਉਹ ਕਲਿਆਣਪੁਰ ਵਿੱਚ ਰਹਿਣ ਲੱਗ ਪਏ ਸੀ, ਇਸ ਕਰਕੇ ਉਹਨਾਂ ਨੂੰ ਕੋਟ ਕਲਿਆਣ ਵੀ ਕਿਹਾ ਜਾਂਦਾ ਸੀ।
ਬੀਬੀ ਸੁਲੱਖਣੀ ਨੇ 24 ਫਰਵਰੀ 1646 ਦੇ ਦਿਨ ਰਾਮ ਰਾਏ, 9 ਅਪ੍ਰੈਲ 1649 ਦੇ ਦਿਨ ਰੂਪ ਕੌਰ ਅਤੇ 20 ਜੁਲਾਈ 1652 ਦੇ ਦਿਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਜਨਮ ਦਿੱਤਾ। ਇੱਥੇ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਕਈ ਲੇਖਕਾਂ ਨੇ ਗੁਰੂ ਹਰਰਾਏ ਸਾਹਿਬ ਦੇ 7 ਵਿਆਹ ਲਿਖੇ ਹਨ, ਜੋ ਸਿਰਫ ਨਾ ਗਲਤ ਹੈ ਬਲਕਿ ਬੇਬੁਨਿਆਦ ਅਤੇ ਹਾਸੋਹੀਣਾ ਵੀ ਹੈ। ਹਿੰਦੂ ਆਗੂ ਮੋਹਨਦਾਸ ਕਰਮਚੰਦ ਗਾਂਧੀ ਆਮ ਫਿਰਕੂ ਹਿੰਦੂਆਂ ਵਾਂਗ ਸਿੱਖ ਧਰਮ ਨੂੰ ਹਿੰਦੂ ਧਰਮ ਦਾ ਇੱਕ ਅੰਗ ਕਿਹਾ ਕਰਦਾ ਸੀ। ਸਿੱਖ ਆਗੂਆਂ ਨੇ ਉਸ ਨੂੰ ਮਿਲ ਕੇ ਤੇ ਬਿਆਨਾਂ ਦੇ ਰਾਹੀਂ ਤੇ ਇਕੱਠਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਵੀ ਉਹਨੂੰ ਅਜਿਹਾ ਕਹਿਣ ਤੋਂ ਰੋਕਿਆ ਸੀ। ਇਸ ਤੇ ਇੱਕ ਪੰਜਾਬੀ ਅਖਬਾਰ ਨੇ ਗਾਂਧੀ ਬਾਰੇ ਲਿਖਿਆ ਸੀ, ਮਹਾਤਮਾ ਗਾਂਧੀ ਪਾਗਲ ਹੋ ਗਿਆ ਹੈ। ਅਖਬਾਰ ਬੱਬਰ ਸ਼ੇਰ 4 ਮਾਰਚ 1925 ਜਦੋਂ ਗਾਂਧੀ ਪੰਜਾਬ ਆਇਆ ਤਾਂ ਉਸਨੇ ਮੰਨ ਲਿਆ ਕਿ ਮੈਂ ਅਜਿਹਾ ਪਬਲਿਕ ਦੇ ਵਿੱਚ ਕਦੇ ਨਹੀਂ ਕਹਾਂਗਾ, ਪਰ ਫਿਰ ਵੀ ਉਹ ਟਲਿਆ ਨਹੀਂ। ਉਸਨੇ 9 ਅਪ੍ਰੈਲ 1925 ਦੇ ਯੰਗ ਇੰਡੀਆ ਵਿੱਚ ਇੱਕ ਲੇਖ ਲਿਖ ਕੇ ਗੁਰੂ ਗੋਬਿੰਦ ਸਾਹਿਬ ਨੂੰ ਹਿੰਦੂ ਧਰਮ ਦਾ ਰਕਸ਼ਕ ਪਰ ਇੱਕ ਭੁੱਲੜ ਦੇਸ਼ ਭਗਤ ਕਿਹਾ। ਪਰ ਉਸਨੇ ਰਾਣਾ ਪ੍ਰਤਾਪ, ਸ਼ਿਵਾਜੀ ਮਰਹੱਟਾ ਤੇ ਰਾਣੀ ਝਾਂਸੀ ਨੂੰ ਕਦੇ ਵੀ ਭੁੱਲੜ ਨਹੀਂ ਕਿਹਾ। ਜਦ ਮੰਗਲ ਸਿੰਘ ਨੇ ਉਸ ਨੂੰ ਇਸ ਬਾਰੇ ਸਪਸ਼ਟੀਕਰਨ ਵਾਸਤੇ ਕਿਹਾ ਤਾਂ ਉਸਨੇ ਗਲਤੀ ਨਹੀਂ ਮੰਨੀ ਤੇ ਆਪਣੀ ਗੱਲ ਤੇ ਅੜਿਆ ਰਿਹਾ। ਉਂਝ ਗਾਂਧੀ ਨੇ ਮੰਨਿਆ ਕਿ ਉਸਨੇ ਸਿੱਖ ਆਗੂਆਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਹਨਾਂ ਨੂੰ ਹਿੰਦੂ ਧਰਮ ਦਾ ਅੰਗ ਨਹੀਂ ਕਹਾਂਗਾ, ਪਰ ਗਾਂਧੀ ਫਿਰ ਵੀ ਵਾਰ-ਵਾਰ ਸਿੱਖ ਧਰਮ ਤੇ ਹਮਲੇ ਕਰਦਾ ਰਿਹਾ। ਉਹ ਤਾਂ 15 ਅਗਸਤ 1947 ਤੋਂ ਬਾਅਦ ਵੀ ਸਿੱਖ ਧਰਮ ਦੇ ਬਾਰੇ ਊਲ ਜਲੂਲ ਬੋਲਦਾ ਰਹਿੰਦਾ ਸੀ। ਉਹ ਕਹਿੰਦਾ ਕਿ ਸਿੱਖਾਂ ਨੂੰ ਵੱਖਰਾ ਧਰਮ ਤਾਂ ਮੈਕਾਲੇ, ਉਹ ਸ਼ਾਇਦ ਕਨਿੰਗਮ ਦੀ ਗੱਲ ਕਰਨਾ ਚਾਹੁੰਦਾ ਸੀ। ਕਹਿੰਦਾ ਕਿ ਮੈਕਾਲੇ ਨੇ ਕਿਤਾਬ ਲਿਖ ਕੇ ਬਣਾਇਆ ਸੀ। ਉਹ ਕਹਿੰਦਾ ਕਿ ਸਾਰਾ ਬਖੇੜਾ ਜਿਹੜਾ ਹੈ ਇਹ ਮੈਕਾਲੇ ਨੇ ਖੜ੍ਹਾ ਕੀਤਾ ਸੀ। ਉਹ ਇਤਿਹਾਸਕਾਰ ਤਾਂ ਹੈ ਨਹੀਂ ਸੀ। ਉਸਨੇ ਸਿੱਖਾਂ ਨੂੰ ਅਲੱਗ ਧਰਮ ਨੂੰ ਕਹਿਣ ਦੀ ਜ਼ਹਿਰ ਫੈਲਾਈ, ਜਿਸ ਨੂੰ ਹਰ ਇੱਕ ਨੇ ਨਿਗਲ ਲਿਆ। ਆਪਣੀ ਇੱਕ ਕਿਤਾਬ ਕਲੈਕਟਡ ਵਰਕਸ ਦੀ ਜਿਲਦ 88 ਸਫੇ 4-5 ਦੇ ਵਿੱਚ ਲਿਖਦਾ ਹੈ ਕਿ ਗ੍ਰੰਥ ਸਾਹਿਬ ਕੀ ਹੈ? ਇਹ ਤਾਂ ਹਿੰਦੂ ਸ਼ਾਸਤਰਾਂ ਦੇ ਆਧਾਰਿਤ ਹੈ। ਇਹ ਸਿੱਖਾਂ ਦਾ ਜਿਹੜਾ ਹੈ ਨਾ 1.25 ਲੱਖ ਸੇ ਏਕ ਲੜਾਊਂ, ਇਹ ਇੱਕ ਮਜ਼ਾਕ ਹੈ। ਉਹਨੇ ਕਿਹਾ ਕਿ ਐਟਮ ਬੰਬ ਦੇ ਜ਼ਮਾਨੇ ਦੇ ਵਿੱਚ ਸਿੱਖਾਂ ਦੀ ਕਿਰਪਾਨ, ਜੰਗਾਲ ਲੱਗੀ ਹੋਈ ਕਿਰਪਾਨ, ਇਹਦਾ ਕੋਈ ਤੁਕ ਨਹੀਂ ਬਣਦਾ, ਇਹਦੀ ਗੱਲ ਨਹੀਂ ਕਰਨੀ ਚਾਹੀਦੀ, ਇਹ ਕੋਈ ਹਥਿਆਰ ਨਹੀਂ ਹੈ। ਗਾਂਧੀ ਜਿਹੜਾ ਹੈ ਕਲੈਕਟਿਡ ਵਰਕਸ ਜਿਲਦ 99 ਸਫਾ 284 ਦੇ ਉੱਤੇ ਲਿਖਦਾ ਕਿ ਕਿਰਪਾਨ ਜਿਹੜੇ ਪਹਿਨੀ ਫਿਰਦੇ ਨੇ ਇਹ ਇੱਕ ਜੰਗਲੀ ਵਰਤਾਰਾ ਹੈ।
ਫਿਰ ਗਾਂਧੀ ਲਿਖਦਾ ਹੈ, ਜਿਲਦ ਨੰਬਰ 99 ਸਫਾ 274 ਦੇ ਉੱਤੇ ਉਹ ਲਿਖਦਾ ਹੈ ਕਿ ਸਿੱਖ ਕਹਿੰਦੇ ਹਨ ਕਿ ਪ੍ਰਿਥੀ ਕੌਸ਼ਲ ਦੇ ਫੈਸਲੇ ਮੁਤਾਬਕ ਕਿਸੇ ਵੀ ਸਾਈਜ਼ ਦੀ ਕਿਰਪਾਨ ਪਹਿਨ ਸਕਦੇ ਹਨ। ਹੁਣ ਹਿੰਦੂਆਂ ਦੀ ਹਕੂਮਤ ਹੈ ਤੇ ਪ੍ਰਿਥੀ ਕੌਸ਼ਲ ਦਾ ਫੈਸਲਾ ਖਤਮ ਹੋ ਚੁੱਕਾ ਹੈ। ਗਾਂਧੀ ਫਿਰ ਕਲੈਕਟਡ ਵਰਕਸ ਦੀ ਜਿਲਦ ਨੰਬਰ 90 ਸਫਾ 72-73 ਦੇ ਵਿੱਚ ਇਹ ਵੀ ਲਿਖਦਾ ਹੈ ਕਿ ਜੇ ਸਿੱਖ 1.25 ਲੱਖ ਦੇ ਨਾਲ ਇੱਕ ਲੜ ਸਕਦਾ ਹੈ ਤਾਂ ਫਿਰ ਕਿਰਪਾਨ ਰੱਖਣ ਦੀ ਕੀ ਲੋੜ ਹੈ? ਫਿਰ ਇਹ ਮੁੱਕਿਆਂ ਦੇ ਨਾਲ ਹੀ ਮਾਰ ਸਕਦੇ ਹਨ। ਗੁਰੂ ਨਾਨਕ ਨੇ ਕਦੇ ਨਹੀਂ ਸੀ ਕਿਹਾ ਕਿ ਮੈਂ ਹਿੰਦੂ ਨਹੀਂ ਹਾਂ। ਕਿਸੇ ਹੋਰ ਗੁਰੂ ਨੇ ਵੀ ਅਜਿਹਾ ਨਹੀਂ ਕਿਹਾ ਕਿ ਮੈਂ ਹਿੰਦੂ ਨਹੀਂ ਹਾਂ। ਬੋਧੀ ਜੈਨੀ ਧਰਮਾਂ ਨੂੰ ਅਲੱਗ ਨਹੀਂ ਮੰਨਿਆ ਜਾ ਸਕਦਾ ਜਾਂ ਸਿੱਖ ਧਰਮ ਨੂੰ ਅਲੱਗ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇਹ ਹਿੰਦੂ ਧਰਮ ਦੀਆਂ ਸ਼ਾਖਾਵਾਂ ਹਨ। ਜਿਵੇਂ ਕਿ ਸਮੁੰਦਰ ਦੇ ਵਿੱਚੋਂ ਜੋ ਲਹਿਰਾਂ ਹਨ, ਉਹਨਾਂ ਨੂੰ ਅਸੀਂ ਅਲੱਗ ਨਹੀਂ ਕਹਿ ਸਕਦੇ, ਇਸੇ ਤਰ੍ਹਾਂ ਹਿੰਦੂ ਧਰਮ ਨੂੰ ਅਲੱਗ ਨਹੀਂ ਕਿਹਾ ਜਾ ਸਕਦਾ। ਇਹ ਗਾਂਧੀ ਦੇ ਜਿਹੜੇ ਸਨ, ਇਹ ਗਾਂਧੀ ਦਾ ਜ਼ਹਿਰ ਸੀ ਜਿਹੜਾ ਇਹ ਸਿੱਖਾਂ ਦੇ ਪ੍ਰਤੀ ਸੀ। ਫਿਰ ਗਾਂਧੀ ਅੱਗੇ ਇਸੇ ਕਿਤਾਬ ਦੇ ਵਿੱਚ ਸਫਾ 90 ਦੇ ਉੱਤੇ ਲਿਖਦਾ, ਜਿਲਦ ਨੰਬਰ 90 ਦੇ ਸਫਾ 177 ਦੇ ਉੱਤੇ ਲਿਖਦਾ ਹੈ ਕਿ ਤੁਹਾਡਾ ਗ੍ਰੰਥ ਸਾਹਿਬ ਜਿਹੜਾ ਉਹ ਮੈਂ ਪੜ੍ਹਦਾ ਹਾਂ, ਪਰ ਮੈਂ ਤੁਹਾਨੂੰ ਖੁਸ਼ ਕਰਨ ਵਾਸਤੇ ਨਹੀਂ ਪੜ੍ਹਦਾ, ਮੈਂ ਅਜਿਹਾ ਕਰਨ ਵਾਸਤੇ ਨਹੀਂ ਪੜ੍ਹਦਾ, ਨਾ ਹੀ ਮੈਨੂੰ ਤੁਹਾਡੇ ਕੋਲੋਂ ਇਸ ਦੀ ਇਜਾਜ਼ਤ ਲੈਣ ਦੀ ਲੋੜ ਹੈ। ਪਰ ਗੁਰੂ ਜੀ ਨੇ ਤਾਂ ਕਿਤੇ ਨਹੀਂ ਕਿਹਾ ਕਿ ਤੁਹਾਨੂੰ ਦਾੜ੍ਹੀ ਉਗਾਉਣੀ ਚਾਹੀਦੀ ਹੈ, ਮੁੱਛਾਂ ਰੱਖਣੀਆਂ ਚਾਹੀਦੀਆਂ ਨੇ, ਕਿਰਪਾਨ ਚੁੱਕਣੀ ਚਾਹੀਦੀ ਹੈ। ਫਿਰ ਗਾਂਧੀ ਇਸੇ ਕਿਤਾਬ ਦੇ ਵਿੱਚ ਜਿਲਦ ਨੰਬਰ 90 ਦੀ 470 ਪੇਜ ਤੇ ਲਿਖਦਾ ਹੈ ਕਿ ਗਾਂਧੀ ਸਿੱਖ ਧਰਮ ਦੇ ਖਿਲਾਫ ਅਜਿਹੀ ਘਟੀਆ ਬੋਲੀ ਤੇ ਕਿਰਪਾਨ ਚੁੱਕਣੀ ਚਾਹੀਦੀ ਹੈ। ਗਾਂਧੀ ਸਿੱਖ ਧਰਮ ਦੇ ਖਿਲਾਫ ਅਜਿਹੀ ਘਟੀਆ ਬੋਲੀ ਅਕਸਰ ਬੋਲਦਾ ਹੀ ਰਹਿੰਦਾ ਸੀ, ਪਰ ਬਗੈਰਤ ਕਾਂਗਰਸੀ ਸਿੱਖ ਵਜ਼ੀਰੀਆਂ ਤੇ ਹੋਰ ਲਾਲਚਾਂ ਕਾਰਨ ਸਭ ਚੁੱਪਚਾਪ ਇਹਨੂੰ ਸੁਣਦੇ ਰਹਿੰਦੇ ਤੇ ਕੰਨ ਬੰਦ ਕਰ ਲੈਂਦੇ ਆ। ਕਬੂਤਰ ਜਿਵੇਂ ਬਿੱਲੀ ਨੂੰ ਵੇਖ ਕੇ ਅੱਖਾਂ ਮੀਟ ਲੈਂਦੀ ਏ, ਐਵੇਂ ਜਿਹੜੇ ਇਹਦੇ ਕਾਂਗਰਸ ਦੇ ਆਗੂ ਸਨ ਉਹ ਗੁੰਗੇ ਬਣੇ ਰਹਿੰਦੇ ਤੇ ਅੱਖਾਂ ਮੀਟੀ ਰਹਿੰਦੇ ਸਨ। ਖਾਸ ਕਰਕੇ ਪ੍ਰਤਾਪ ਸਿੰਘ ਕੈਰੋਂ, ਮੰਗਲ ਸਿੰਘ ਗਿੱਲ, ਅਮਰ ਸਿੰਘ ਝਬਾਲ, ਸਵਰਨ ਸਿੰਘ ਜਲੰਧਰ, ਗੁਰਦਿਆਲ ਸਿੰਘ ਢਿੱਲੋਂ, ਜੈਲ ਸਿੰਘ, ਊਧਮ ਸਿੰਘ ਨਾਗੋਕੇ, ਦਰਸ਼ਨ ਸਿੰਘ ਫੇਰੂਮਾਨ ਵਗੈਰਾ ਜਿੰਨੇ ਵੀ ਹੈਗੇ ਸਨ, ਸਾਰੇ ਗਾਂਧੀ ਦੀ ਬਕਵਾਸ ਸੁਣਦੇ ਰਹਿੰਦੇ, ਇਹਨੂੰ ਜਵਾਬ ਦੇਣ ਦੀ ਹਿੰਮਤ ਨਹੀਂ ਹਨ ਕਰਦੇ। 9 ਅਪ੍ਰੈਲ 1991 ਦੇ ਦਿਨ ਪੰਜਾਬ ਪੁਲਿਸ ਨੇ ਗੁਰਦੇਵ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਜਾਮਾ ਰਾਏ ਜ਼ਿਲ੍ਹਾ ਅੰਮ੍ਰਿਤਸਰ, ਹਰਦੇਵ ਸਿੰਘ ਵਾਸੀ ਪੂਹਲਾ ਬਠਿੰਡਾ, ਸਿਕੰਦਰ ਸਿੰਘ ਸੂਬਾ ਵਾਸੀ ਸਿੰਘੇਵਾਲ ਬਠਿੰਡਾ, ਸੁਖਚੈਨ ਸਿੰਘ ਲੱਡੂ, ਸ਼ਮਸ਼ੇਰ ਸਿੰਘ ਤੇ ਸੁਖਜਿੰਦਰ ਸਿੰਘ ਛਿੰਦਾ ਵਾਸੀ ਵਲਟੋਹਾ, ਦਿਲਬਾਗ ਸਿੰਘ ਭੋਲਾ ਵਾਸੀ ਚੈਨ ਚੱਕ, ਮੇਜਰ ਸਿੰਘ ਉਰਫ ਕਾਲ ਵਾਸੀ ਪੰਡਾਲ, ਬਿੱਟੂ ਸਿੰਘ ਗ੍ਰੰਥੀ ਵਾਸੀ ਭਾਈ ਲੱਧੂ, ਸੁਖਚੈਨ ਸਿੰਘ ਸੁੱਖਾ ਵਾਸੀ ਚੰਦਨ ਸਿੰਘ ਕਲੋਨੀ ਅੰਮ੍ਰਿਤਸਰ ਤੇ ਹੋਰ ਤਿੰਨ ਚਾਰ ਸਿੱਖ ਜਿਹੜੇ ਸਨ, ਉਹ ਨਕਲੀ ਮੁਕਾਬਲੇ ਦੇ ਵਿੱਚ ਪੰਜਾਬ ਪੁਲਿਸ ਨੇ ਸ਼ਹੀਦ ਕਰ ਦਿੱਤੇ। 9 ਅਪ੍ਰੈਲ 1992 ਦੇ ਦਿਨ ਨਿਸ਼ਾਨ ਸਿੰਘ, ਗੁਰਜੰਟ ਸਿੰਘ ਚੱਕ ਭਗਤੂ ਬਠਿੰਡਾ ਵਿੱਚ, ਬਲਵਿੰਦਰ ਸਿੰਘ ਤੇਜ ਸਿੰਘ ਵਾਲਾ ਅੰਮ੍ਰਿਤਸਰ ਵਿੱਚ, ਗੁਰਦਿੱਤ ਸਿੰਘ ਚੋਹਲਾ ਫਿਰੋਜ਼ਪੁਰ ਵਿੱਚ, ਗੁਰਪਾਲ ਸਿੰਘ ਪੁੱਤਰ ਬੇਲਾ ਸਿੰਘ ਬਾਜੀ ਗਰੜੇਵਾਲ ਜ਼ਿਲ੍ਹਾ ਅੰਮ੍ਰਿਤਸਰ, ਮਨਜੀਤ ਸਿੰਘ ਉਰਫ ਮਾਨਾ ਪੁੱਤਰ ਅਜੀਤ ਸਿੰਘ ਵਾਸੀ ਬਾਸਰਕੇ ਜ਼ਿਲ੍ਹਾ ਅੰਮ੍ਰਿਤਸਰ ਤੇ ਹੋਰ ਕਈ ਲੋਕਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਧੰਨਵਾਦ।